ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਫੇਅਰਵਿਊ ਦੇ ਵਿੱਚ ਤੇ ਫੇਅਰਵਿਊ ਦੇ ਵਿੱਚ ਆਪਣੇ ਪੰਜਾਬੀ ਭਰਾ ਦਾ ਢਾਬਾ, ਜਿੱਥੇ ਤੁਹਾਨੂੰ ਘਰ ਵਰਗੀ ਰੋਟੀ, ਸਮੋਸੇ, ਟਿੱਕੀਆਂ, ਦਹੀਂ ਭੱਲੇ।
ਜੀ, ਆਪਣਾ ਜੀ ਜਿੰਨੇ ਵੀ ਆਪਣੇ ਲੋਕਲ ਬੰਦੇ ਆ ਇੱਥੇ, ਰੋਟੀ ਪਾਣੀ ਤਾਂ ਨਾਰਮਲ ਜਿਹੜਾ ਚੱਲਦਾ ਉਹ ਤਾਂ ਡੇਲੀ ਚੱਲਦਾ ਹੀ ਚੱਲਦਾ ਰੋਟੀ ਪਾਣੀ ਵਾਲਾ। ਹਾਂਜੀ। ਉਸ ਤੋਂ ਐਕਸਟਰਾ ਜੇ ਵੀ ਮੇਰੇ ਵੀਰ ਭਰਾ ਜਿਵੇਂ ਦਹੀਂ ਭੱਲੇ ਹੋ ਗਏ, ਗੋਲ ਗੱਪੇ ਹੋ ਗਏ, ਹਾਂਜੀ, ਸਮੋਸੇ ਹੋ ਗਏ, ਹਾਂਜੀ, ਟਿੱਕੀਆਂ ਹੋ ਗਈਆਂ, ਹਾਂਜੀ, ਤੇ ਬਿਰਿਆਨੀ, ਚਿਕਨ ਬਿਰਿਆਨੀ। ਹਾਂਜੀ। ਚਿਕਨ ਬਿਰਿਆਨੀ ਤਾਂ ਆਪਣੀ ਬਹੁਤ ਮਸ਼ਹੂਰ ਆ ਜਾਣੀ ਕਿ ਇੱਥੇ। ਹਾਂਜੀ। ਤੇ ਖਾਸ ਕਰਕੇ ਸਮੋਸੇ। ਅੱਛਾ ਜੀ। ਇਹ ਦੋਨੇ ਚੀਜ਼ਾਂ ਫੇਮਸ ਆ ਇੱਥੇ, ਫਿਲਪੀਨੇ ਜ਼ਿਆਦਾ ਖਾਂਦੇ ਕਰਕੇ। ਹਾਂਜੀ। ਜਿਵੇਂ ਮੰਥਲੀ ਮੁੰਡੇ ਆਪਣੇ ਰੋਟੀ ਖਾਂਦੇ, ਇੱਥੇ ਪੱਕੀ ਰੋਟੀ ਵੀ ਲੱਗੀ ਹੋਈ ਆ ਕਈ ਮੁੰਡਿਆਂ ਦੀ। ਹਾਂਜੀ। ਤੇ ਜਿਹੜੇ ਨਹੀਂ ਆ ਸਕਦੇ ਉਹਨਾਂ ਦੇ ਆਪਾਂ ਦੂਰ ਵਾਲੇ ਆ, ਜਿਵੇਂ 5-7 ਕਿਲੋਮੀਟਰ ਤੋਂ ਬਾਹਰ ਜਾ ਵੜਦੇ ਆ, ਉਹਨਾਂ ਨੂੰ ਲਾਲਾ ਮੂਵ ਕਰ ਦਿੰਦੇ ਆ। ਹਾਂਜੀ। 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਮੈਂ ਖੁਦ ਆਪ ਅਪਲਾਈ ਕਰਦਾ ਵਾਂ, ਭਰਾ ਆਉਂਦਾ ਉਹਨਾਂ ਟਾਈਮ।
ਤੋਂ ਆਰਡਰ ਕਰਾਉਣਾ ਵਾ, ਕੋਈ ਪਾਰਟੀ, ਬਰਥਡੇ ਪਾਰਟੀ ਲਵਾਉਣੀ ਆ ਜਾਂ ਕੋਈ ਵਿਆਹ ਦਾ 60-70 ਬੰਦਿਆਂ ਦਾ ਕੋਈ ਪ੍ਰੋਗਰਾਮ ਦੇਣਾ, ਇਹਨੂੰ ਆਰਡਰ ਕਰ ਸਕਦੇ ਹੋ। ਵਧੀਆ ਬਣਾਉਂਦਾ ਵਾ, ਵਧੀਆ ਕਾਰੀਗਰ ਆ, ਵਾਜਬ ਜਿਹੇ ਰੇਟ ਆ ਇਹਦੇ। ਜਿੰਨਾ ਵੀ ਕਿਸੇ ਵੀਰ ਭਰਾ ਨੂੰ ਆਰਡਰ ਕਰਨਾ ਵਾ, ਕੋਈ ਡੇਲੀ ਇਹ ਜਾਣੀ ਸਮੋਸੇ ਤਾਂ ਬਣਾਉਂਦਾ ਹੀ ਬਣਾਉਂਦਾ ਵਾ, ਹਨਾ, ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਤੇ ਯਾਰ ਕਿਸੇ ਕੋਈ ਬੰਦਾ ਮਿਹਨਤ ਕਰ ਰਿਹਾ, ਉਹਨੂੰ ਕਾਮਯਾਬ ਕਰਿਆ ਕਰੋ।
ਬਾਈ ਜੀ, ਇਹ ਸਾਡਾ ਵੀਰ ਗੁਰਮੇਲ ਕੋਕਰੀ, ਇਹਨੇ ਫੇਅਰਵਿਊ ਵਿੱਚ ਢਾਬਾ ਪਿੰਕੀਆਂ ਤੇ ਸੋਹੀਆ ਰੋਡ ਨਹੀਂ?
ਹਾਂਜੀ।
ਹਾਂਜੀ। ਅਸੀਂ ਤਾਂ ਕਹਿੰਦੇ ਬਾਈ ਦਾ ਖਾਣਾ ਖਾ ਕੇ ਵੇਖੋ ਇੱਕ ਵਾਰੀ ਸਾਰੇ ਜਣੇ, ਬਹੁਤ ਸਵਾਦ ਬਣਦਾ ਵਾ, ਘਰ ਵਾਲੇ ਸਵਾਦ ਆ। ਇੱਕ ਵਾਰੀ ਵਿਚਾਰੇ ਨੂੰ ਜ਼ਰੂਰ ਮੌਕਾ ਦਿਓ ਆਪਾਂ।
ਨੰਬਰ ਆਪਣਾ ਜੀ 09151316300 ਹੈ ਜੀ।